ਫਗਵਾੜਾ ਸ਼ਹਿਰ ਦੇ ਜਲੰਧਰ ਰੋਡ ਤੇ ਐਕਟਿਵਾ ਤੇ ਆ ਰਹੀਆਂ ਦੋ ਮਹਿਲਾਵਾਂ ਨੂੰ ਕਿਸੇ ਅਣਪਛਾਤੇ ਕਾਰ ਸਵਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਗਈ ਹੈ। ਦੋਵੇਂ ਮਹਿਲਾਵਾਂ ਗੰਭੀਰ ਜ਼ਖਮੀ ਹੋਈਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਜੀਤ ਸਿੰਘ ਵਾਸੀ ਪਿੰਡ ਜਮਾਲਪੁਰ ਨੇ ਦੱਸਿਆ ਕਿ ਦੋਵੇਂ ਮਹਿਲਾਵਾਂ ਪਿੰਡ ਜਮਾਲਪੁਰ ਦੀਆਂ ਨੇ, ਜੋ ਕਿ ਪਿੰਡ ਸਲੇਮਪੁਰ ਦੇ ਵਿੱਚ ਨਰੇਗਾ ਦਾ ਕੰਮ ਕਰਦੀਆਂ ਨੇ ਤੇ ਮੌਸਮ ਖਰਾਬ ਹੋਣ ਕਾਰਨ ਇਹ ਜਲਦੀ ਆਪਣੇ ਘਰ ਵਾਪਸ ਆ ਰਹੀਆਂ ਸਨ। ਤਾਂ ਜਲੰਧਰ ਰੋਡ ਤੇ ਕਿਸੇ ਅਣਪਛਾਤੇ ਵਾਹਨ ਨੇ ਇਹਨਾਂ ਨੂੰ ਟੱਕਰ ਮਾਰੀ ਹੈ, ਜਿਸ ਦੇ ਨਾਲ ਦੋਵੇਂ ਮਹਿਲਾਵਾਂ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਇਲਾਜ ਦੇ ਲਈ ਲਿਆਂਦਾ ਗਿਆ। ਉਧਰ ਇਸ ਸੰਬੰਧੀ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਡਿਊਟੀ ਦੌਰਾਨ ਦੋ ਔਰਤਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਲਿਆਂਦਾ ਗਿਆ, ਜਿਨ੍ਹਾਂ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ। ਇਸ ਬਾਬਤ ਵਧੇਰੀ ਜਾਣਕਾਰੀ ਦਿੰਦਿਆਂ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਚਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਬਲਜੀਤ ਸਿੰਘ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਇਹ ਪਿੰਡ ਜਮਾਲਪੁਰ ਹੈ ਜੀ।
ਸਰ, ਇੱਕ ਐਕਸੀਡੈਂਟ ਹੋਇਆ ਦੋ ਲੇਡੀਜ਼ ਦਾ, ਕੀ ਮਾਮਲਾ ਕੀ ਸਰ?
ਹਾਂਜੀ। ਸਰ, ਲੇਡੀਜ਼ ਦਾ ਨਾਂ, ਇੱਕ ਦਾ ਨਾਂ ਕਮਲਜੀਤ ਆ ਤੇ ਇੱਕ ਦਾ ਨਾਂ ਸੱਤਿਆ ਦੇਵੀ ਆ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਸਰ, ਦੋਨੋਂ ਪਿੰਡ ਜਮਾਲਪੁਰ ਦੀਆਂ ਰਹਿਣ ਵਾਲੇ।
ਇਹ ਕਿੱਥੋਂ ਕਿੱਥੇ ਆ ਰਹੀ ਸੀ?
ਇਹ ਸਰ, ਨਰੇਗਾ ਦੇ ਕੰਮ ਤੋਂ ਵਾਪਸ ਆ ਰਹੀਆਂ ਸੀਗੀਆਂ।
ਹਾਂਜੀ।
ਸਲੇਮਪੁਰ ਤੋਂ, ਬਾਰਿਸ਼ ਕਰਕੇ ਕੰਮ ਬੰਦ ਹੋਣ ਕਰਕੇ ਨਾ।
ਹਾਂਜੀ।
ਤੇ ਇੱਥੇ ਸਟਾਰਚ ਮਿਲ ਦੇ ਦੂਸਰੇ ਸ਼ੂਗਰ ਮਿਲ ਦੇ ਕੋਲ ਨਾ, ਇਹਨਾਂ ਦੇ ਵਿੱਚ ਕੋਈ ਬਾਈਕ ਤੇ ਜਾ ਰਹੀਆਂ ਸੀ।
ਹਾਂਜੀ।
ਗੱਡੀ ਮਾਰ ਗਿਆ ਕੋਈ ਵਿਅਕਤੀ।
ਇਹ ਉੱਥੇ ਹੋਇਆ ਹੈ ਆਪਣਾ ਕੀ ਕਹਿੰਦੇ ਐਕਸੀਡੈਂਟ ਆਪਣਾ ਜਿਹੜਾ ਸਕੂਲ ਆ, ਕਨਵੈਂਟ ਸਕੂਲ ਦੇ ਸਾਹਮਣੇ ਹੋਇਆ।
ਇੱਥੇ ਦੱਸ ਦੇ ਸਰ।
ਕਨਵੈਂਟ ਸਕੂਲ ਦੇ ਸਾਹਮਣੇ ਗੱਡੀ ਇਹਨਾਂ ਦੀ ਖੜ੍ਹੀ ਹੈ ਸਕੂਟਰੀ, ਉੱਥੇ ਹੋਇਆ ਐਕਸੀਡੈਂਟ।
ਠੀਕ ਹੈ।
ਕੰਡੀਸ਼ਨ ਕਿੱਦਾਂ ਇਹਨਾਂ ਦੀ?
ਸਰ, ਇੱਕ ਦਾ ਪੱਟ ਟੁੱਟ ਗਿਆ ਤੇ ਇੱਕ ਦੇ ਮੋਢੇ ਤੇ ਮਤਲਬ ਟੁੱਟਿਆ ਹੋਇਆ ਆ ਤੇ ਸੱਤਿਆ ਦੇਵੀ ਦੇ ਸਿਰ ਦੇ ਵਿੱਚ ਜ਼ਿਆਦਾ ਸੱਟ ਹੈ।
ਹੂੰ। ਐਕਸੀਡੈਂਟ ਆਇਆ, ਕੀ ਮਾਮਲਾ ਕੀ ਸਾਰੇ ਜਾਣਕਾਰੀ ਦਿਓ।
ਹਾਂਜੀ, ਮੈਂ ਡਾਕਟਰ ਦਰਸ਼ਨ ਬੰਦਨ ਅੱਜ 20 ਤਰੀਕ ਨੂੰ ਐਮਰਜੈਂਸੀ ਮੈਡੀਕਲ ਅਫਸਰ ਤੈਨਾਤ ਹਾਂ। ਸਾਡੇ ਕੋਲ 1 ਵਜੇ ਦੇ ਕਰੀਬ ਦੋ ਪੇਸ਼ੈਂਟਸ ਆਏ ਨੇ ਜੋ ਕਿ ਅਲੈਜਡ ਹਿਸਟਰੀ ਦੇ ਰਹੇ ਆ ਕਿ ਰੋਡ ਟ੍ਰੈਫਿਕ ਐਕਸੀਡੈਂਟ ਹੋਇਆ। ਜਿਸ ਕਨਵੈਂਟ ਸਕੂਲ ਦੇ ਕਰੀਬ ਇਹਨਾਂ ਦਾ ਐਕਸੀਡੈਂਟ ਹੋਇਆ ਅਤੇ ਇਹਨਾਂ ਦਾ ਨਾਮ ਹੈ ਕਮਲਜੀਤ ਕੌਰ, ਵਾਈਫ ਆਫ ਮਨਜੀਤ ਸਿੰਘ, ਜਿਨ੍ਹਾਂ ਦੇ ਸਿਰ ਵਿੱਚ ਸੱਟ ਲੱਗੀ ਹੈ ਅਤੇ ਫ੍ਰੈਕਚਰ, ਮੋਢੇ ਦਾ ਫ੍ਰੈਕਚਰ ਆਇਆ ਹੈ, ਔਰ ਇੱਕ ਸੱਤਿਆ ਵਾਈਫ ਆਫ ਬਲਵੀਰ ਚੰਦ, ਜੋ ਕਿ ਦੋਨੇ ਪੇਸ਼ੈਂਟ ਜਮਾਲਪੁਰ ਦੇ ਨੇ, ਉਹਨਾਂ ਦੇ ਵੀ ਹੈਡ ਇੰਜਰੀ ਹੋਈ ਤੇ ਫ੍ਰੈਕਚਰ, ਸੱਜੀ ਲੱਤ ਦੀ ਫ੍ਰੈਕਚਰ ਹੋਈ ਹੈ।
ਸਰ, ਕੰਡੀਸ਼ਨ ਕਿੱਦਾਂ ਇਹਨਾਂ ਦੋਵਾਂ ਦੀ?
ਹਜੇ ਫਿਲਹਾਲ ਦੋਨਾਂ ਪੇਸ਼ੈਂਟ ਦੀ ਕੰਡੀਸ਼ਨ ਸਟੇਬਲ ਹੈ, ਬਟ ਇਹਨਾਂ ਦੀ ਸੀਟੀ ਸਕੈਨ ਕਰਵਾ ਕੇ ਸਾਨੂੰ ਅੱਗੇ ਭੇਜਣਾ ਪੈ ਸਕਦਾ ਹੈ।